ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਚਮ ਪਾਤਸ਼ਾਹ ਤੱਤੀਆਂ ਤਵੀਆਂ ਤੇ ਬਿਠਾ ਕੇ ਸ਼ਹੀਦ ਕੀਤੇ। ਸੰਤ ਜੀ, ਮੇਰੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ, ਉਹਨਾਂ ਨੂੰ ਦਿੱਲੀ ਚਾਂਦਨੀ ਚੌਕ ਦੇ ਵਿੱਚ ਸ਼ਹੀਦ ਕੀਤਾ ਗਿਆ। ਪਰ ਇਹ ਦਿੱਲੀ ਸਾਨੂੰ ਕਿੰਨਾ ਵੀ ਆਰਿਆਂ ਨਾਲ ਚੀਰ ਲਵੇ, ਭਾਵੇਂ ਸਾਨੂੰ ਰੰਬੀਆਂ ਨਾਲ ਕੱਟ ਲਵੇ, ਸਾਡੇ ਖੋਪਰ ਲਾਹ ਲਵੇ, ਕਦੇ ਸਾਨੂੰ ਇਹ ਜਿੱਤ ਨਹੀਂ ਸਕਦੀ। ਦਿੱਲੀ ਨੇ ਹਾਰਨਾ ਹੀ ਹੈ ਤੇ ਜਿੱਤ ਸਾਡੀ ਹੋਣੀ ਹੈ। ਕਿਸੇ ਰਾਈਟਰ ਨੇ ਬੜੀਆਂ ਸੋਹਣੀਆਂ ਲਾਈਨਾਂ ਜਿਵੇਂ ਦਿੱਲੀ ਪਰਖਾਏ ਨਾਨਕਾ ਪਾਈਆਂ ਨੇ, ਜਰਾ ਗੌਰ ਫਰਮਾਉਣਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਠਾਕ ਜੀ।
ਤੇ ਕੀ ਨਾਮ ਹੈ ਆਪਣਾ ਪਹਿਲਾਂ ਮੈਨੂੰ?
ਹਰਪਾਲ ਸਿੰਘ ਪੇਦਨੀ ਕਲਾਂ, ਜ਼ਿਲ੍ਹਾ ਸੰਗਠਨ ਸਕੱਤਰ ਸੰਗਰੂਰ।
ਤੇ ਇਹ ਧਰਨਾ ਕਿੱਥੇ ਲੱਗਿਆ ਹੋਇਆ ਤੁਹਾਡਾ ਮੇਨ?
ਇਹ ਧਰਨਾ ਲੱਗਿਆ ਹੈ ਲੱਡੇ ਵਾਲੇ ਟੂਲ ਪਲਾਜ਼ੇ ਉੱਪਰ। ਇਹ ਧਰਨੇ ਨੂੰ ਅੱਜ ਸਾਡਾ ਇਕਤਾਲੀਵੇਂ ਦਿਨ 'ਚ ਪ੍ਰਵੇਸ਼ ਹੋ ਚੁੱਕਿਆ, ਕਿਉਂਕਿ ਜਿਹੜੀਆਂ ਇੱਥੋਂ ਦੀਆਂ ਸਰਕਾਰਾਂ ਨੇ ਇਹ ਢੀਠ ਹੋਈਆਂ ਹੋਈਆਂ ਨੇ, ਹਜੇ ਤੱਕ ਮੰਨ ਨਹੀਂ ਰਹੀਆਂ। ਪਰ ਹੁਣ ਮੋਦੀ ਨੇ ਪਹਿਲਾਂ ਵੀ ਦੋ ਮੀਟਿੰਗਾਂ ਸੱਦੀਆਂ ਤੀਆਂ, ਪਰ ਉਹ ਸਾਰੀਆਂ ਜਿਹੜੀ ਬੇਕਾਰ ਗਈਆਂ। ਜਿਹੜੀ ਆ ਹੁਣ ਤੀਜੀ ਸੱਦ ਰਿਹਾ, ਹੁਣ ਇਹਦੇ ਵਿੱਚ ਇਹ ਤਿੰਨ ਮੰਤਰੀ ਸੱਦ ਰਿਹਾ। ਪਹਿਲਾਂ ਜਾਣੀ ਦੀ ਕੋਈ ਮੰਤਰੀ ਨਹੀਂ ਸੱਦੇ ਨੇ, ਛੋਟੇ ਮੋਟੇ ਜਿਹੇ ਸੱਦ ਲੈਂਦਾ ਸੀ। ਉਹਨਾਂ ਨਾਲ ਸਾਡੇ ਕਿਸਾਨ ਜਥੇਬੰਦੀ ਹੈ ਜਿਹੜੀ, ਉਹਨਾਂ ਨਾਲ ਗੱਲ ਕਰਕੇ ਖੁਸ਼ ਨਹੀਂ, ਕਿਉਂਕਿ ਉਹਨਾਂ ਨਾਲ ਤਾਂ ਸਾਡੇ ਜਥੇਬੰਦੀ ਨੂੰ ਕਿਤੇ ਵੱਧ ਪਤਾ ਹੈ ਵੀ ਉਹਨਾਂ ਦਾ ਇੰਨਾ ਪਤਾ ਗਿਆਨ ਹੀ ਨਹੀਂ ਹੈਗਾ। ਜਥੇਬੰਦੀ ਨੂੰ ਸਾਡੀ ਨੂੰ ਬਹੁਤ ਗਿਆਨ ਹੈ। ਇਸ ਕਰਕੇ ਜਿਹੜੀ ਸਾਡੇ ਜਥੇਬੰਦੀ ਹੈ, ਉਹਨੇ ਇਹੀ ਗੱਲ ਕਹੀ ਹੈ ਵੀ ਜੇ ਸਰਕਾਰ ਆਪ ਗੱਲ ਕਰਦੀ ਹੈ, ਮੋਦੀ ਸਾਹਿਬ ਕਰਦਾ ਜਾਂ ਇਹਦਾ ਕੋਈ ਮੰਤਰੀ ਹੈ, ਜਿਵੇਂ ਤੋਮਰ ਸਾਹਿਬ ਨੇ, ਨਰਿੰਦਰ ਤੋਮਰ ਜਾਂ ਰਾਜਨਾਥ ਸਿੰਘ ਹੈ, ਵੀ ਉਹ ਮੰਤਰੀ ਜੇ ਸਾਡੇ ਵਿੱਚ ਆ ਕੇ ਬਹਿ ਕੇ ਗੱਲ ਕਰਨਗੇ ਤਾਂ ਸਾਡੀ ਜਥੇਬੰਦੀ ਉਹਨਾਂ ਨਾਲ ਗੱਲ ਕਰੂ, ਫੇਰ ਕਰੂਗੀ, ਨਹੀਂ ਅਸੀਂ ਛੋਟੇ ਮੋਟੇ ਨਾਲ ਗੱਲ ਨਹੀਂ ਕਰਨੀ।
ਤੇ ਹੁਣ ਇਹਦੇ ਬਾਰੇ ਜਿਹੜੀ ਤੁਹਾਡੀ ਛੱਬੀ ਸਤਾਈ ਤਰੀਕ ਨੂੰ ਉਹ ਆ ਦਿੱਲੀ ਦੇ ਵਿੱਚ ਹੈ, ਉਹਦੇ ਬਾਰੇ ਵੀ ਕੀ ਕਹੋਗੇ ਤੁਸੀਂ?
ਜਿਹੜੀ ਛੱਬੀ ਸਤਾਈ ਤਰੀਕ ਹੈ, ਉਹਦੇ ਵਿੱਚ ਸਾਡੀਆਂ ਸਾਰੀਆਂ ਜਥੇਬੰਦੀਆਂ ਉੱਥੇ ਸਾਡੀਆਂ ਜਥੇਬੰਦੀਆਂ ਜਾਣਗੀਆਂ, ਅਸੀਂ ਜਾਵਾਂਗੇ ਉਹਦੇ ਵਿੱਚ, ਵੱਧ ਚੜ੍ਹ ਕੇ ਹਿੱਸਾ ਲਵਾਂਗੇ ਉੱਥੇ।
ਤੇ ਹੋਰ ਇਸ ਬਾਰੇ ਕੀ ਕਹਿਣਾ ਚਾਹੋਗੇ, ਜਿਹੜਾ ਧਰਨਾ ਹੈ ਵੀ ਜੇ ਨਾ ਤੁਹਾਡੇ ਤੇਰਾਂ ਤਰੀਕ ਨੂੰ ਨਾ ਮੀਟਿੰਗ 'ਚ ਕੋਈ ਪਾਸ ਹੋਇਆ, ਉਸ ਤਰ੍ਹਾਂ ਧਰਨਾ ਜਾਰੀ ਰਹੂਗਾ?
ਜੇ ਇਹ ਸਾਡਾ ਧਰਨਾ ਤੇਰਾਂ ਤਰੀਕ ਨੂੰ ਨਾ ਕਿਸੇ ਬਲ ਪੱਤਣ ਲੱਗਿਆ ਤਾਂ ਸਾਡਾ ਧਰਨਾ ਜਿਵੇਂ ਹੁਣ ਚੱਲਦਾ ਹੈ, ਇਹ ਲਗਾਤਾਰ ਇਵੇਂ ਜ਼ਿਕਰੀ ਚੱਲਣਾ, ਅਣਮਿੱਥੇ ਸਮੇਂ ਲਈ ਚੱਲਣਾ।
Subscribe to my channel. And also press